ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉੱਥੇ ਦੂਜੇ ਪਾਸੇ ਹੁਣ ਇਹ ਲੁੱਟਾਂ ਖੋਹਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਨੇ ਕਿ ਲੋਕ ਇੱਕ ਦੂਜੇ ਤੇ ਜਾਨਲੇਵਾ ਹਮਲਾ ਕਰਦੇ ਨਜ਼ਰ ਆ ਰਹੇ ਨੇ। ਸੁਲਤਾਨਪੁਰ ਲੋਧੀ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦਾ ਸਿਲਸਿਲਾ ਵੱਧ ਰਿਹਾ ਹੈ। ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਗਏ ਨੇ ਕਿ ਉਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਰਿਹਾ। ਤਾਜ਼ਾ ਮਾਮਲਾ ਦੱਸੀਏ ਕਿ ਪੁੱਡਾ ਕਲੋਨੀ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਹਰੀਦੇ ਅ, ਨੇੜੇ ਵਾਪਰਿਆ। ਤਾਜ਼ਾ ਲੁੱਟ ਦਾ ਮਾਮਲਾ ਪੁੱਡਾ ਕਲੋਨੀ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਹਦੀਰੇ ਦੇ ਨੇੜੇ ਵਾਪਰਿਆ। ਦੱਸ ਦਈਏ ਕਿ ਗੁਰਦੁਆਰਾ ਬੇਰ ਸਾਹਿਬ ਨੂੰ ਜਾਂਦੀ ਮੇਨ ਸੜਕ ਤੇ ਤੜਕਸਾਰ ਡਿਊਟੀ ਤੇ ਜਾ ਰਹੇ ਇੱਕ ਗ੍ਰੰਥੀ ਸਿੰਘ, ਜਿਨ੍ਹਾਂ ਦਾ ਨਾਮ ਭਾਈ ਸੁਰਜੀਤ ਸਿੰਘ ਹੈ, ਉਹਨਾਂ ਨੂੰ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਗ੍ਰੰਥੀ ਸਿੰਘ ਤੇ ਹਮਲਾ ਕੀਤਾ, ਬੁਰੀ ਤਰ੍ਹਾਂ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਉਸ ਦਾ ਮੋਟਰਸਾਈਕਲ, ਮੋਬਾਈਲ ਤੇ ਨਕਦੀ ਖੋਹ ਕੇ ਫਰਾਰ ਹੋ ਗਏ। ਜ਼ਖਮੀ ਗ੍ਰੰਥੀ ਸਿੰਘ ਨੂੰ ਕਿਸੇ ਤਰ੍ਹਾਂ ਲੋਕਾਂ ਨੇ ਚੁੱਕ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ। ਉਸ ਦੇ ਸਿਰ ਤੇ ਵੀਹ ਤੋਂ ਬਾਈ ਟਾਂਕੇ ਲੱਗੇ ਨੇ, ਪਰ ਇਸ ਸੰਬੰਧੀ ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਕੋਈ ਨਿਹੰਗ ਬਾਣੇ ਦੇ ਵਿੱਚ ਬਦਮਾਸ਼ ਆਏ, ਜਿਨ੍ਹਾਂ ਨੇ ਉਸ ਤੇ ਹਮਲਾ ਕੀਤਾ ਹੈ। ਮੌਕੇ ਤੇ ਮੌਜੂਦ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਮੈਂ ਇੱਕ ਪਾਠੀ ਸਿੰਘ ਹਾਂ, ਬੇਰ ਸਾਹਿਬ ਡਿਊਟੀ ਕਰਦਾ ਅੱਠ ਵਜੇ, ਤੇ ਇੱਕ ਗ੍ਰੰਥੀ ਸਿੰਘ ਦੀ ਵੀ ਲੋਕਲ ਡਿਊਟੀ ਕਰਦਾ ਵਾਂ, ਜੋ ਕਿ ਪਿੰਡ ਚੂਹੜਪੁਰ ਹੈ ਸੁਲਤਾਨਪੁਰ ਦੇ ਵਿੱਚ। ਮੈਂ ਅਪ ਡਾਊਨ ਕਰਦਾ ਦੋਨੋਂ ਟਾਈਮ। ਮੈਂ ਸਵੇਰੇ ਪੌਣੇ ਪੰਜ ਵਜੇ ਕੱਲ੍ਹ ਦਿਨ ਮੰਗਲਵਾਰ ਚਾਰ ਵੱਜ ਕੇ ਚਾਲੀ ਮਿੰਟ ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ, ਜਦੋਂ ਮੈਨੂੰ ਦੋ ਨਿਹੰਗ ਸਿੰਘ ਮਿਲੇ ਆ। ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤੇ ਮੈਂ ਨਹੀਂ ਰੁਕਿਆ। ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤੇ ਮੈਂ ਰੁਕ ਗਿਆ। ਰੁਕਦਿਆਂ ਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ, ਤਾਂ ਮੈਨੂੰ ਕਹਿੰਦੇ ਵੀ ਤੂੰ ਇਹ ਸਾਨੂੰ ਮੋਟਰਸਾਈਕਲ ਦੇ। ਮੈਂ ਹੱਥ ਪੈਰ ਉਹਨਾਂ ਦੀ ਗਾੜੀ ਜੋੜੇ ਆ ਕਿ ਮੈਂ ਇੱਕ ਗ੍ਰੰਥੀ ਸਿੰਘ ਆ, ਮੈਂ ਜਾ ਕੇ ਮਹਾਰਾਜ ਪ੍ਰਕਾਸ਼ ਕਰਨਾ, ਅੰਮ੍ਰਿਤ ਵੇਲਾ ਵਾ, ਮੈਨੂੰ ਭਾਜੀ ਜਾਣ ਦਿਓ ਮਿੰਨਤ ਨਾਲ। ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ। ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ, ਉਹਨੇ ਮੇਰੇ ਗੜਾਸੀ ਮਾਰੀ ਸਿਰ 'ਚ। ਮੁੜ ਕੇ ਦੂਸਰੇ ਨੇ ਗਾੜੀਓਂ ਵਾਰ ਕੀਤਾ, ਫਿਰ ਦੂਸਰੇ ਨੇ ਗਾੜੀਓਂ ਬੋਲਿਆ, ਕਹਿੰਦਾ ਮਾਰ ਸਾਲੇ ਦੇ ਹੋਰ, ਉਹਨੇ ਪਿੱਛੋਂ ਹੋਰ ਮਾਰੀ। ਫਿਰ ਗਾੜਲੇ ਨੇ ਮੇਰੇ ਜ਼ੋਰ ਨਾਲ ਗੜਾਸੀ ਮਾਰੀ ਆ, ਖਿੱਚ ਕੇ ਸਿਰ 'ਚ ਮੇਰਾ ਸਿਰ ਪਾੜਤਾ। ਮੈਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਹਾਂ, ਮੈਂ ਜਦੋਂ ਮੈਨੂੰ ਉਹਨਾਂ ਨੇ ਘੇਰਿਆ ਵਾ, ਉਦੋਂ ਮੈਂ ਇੱਕ ਕਾਰ ਵਾਲਾ ਮੇਰੇ ਕੋਲ ਦੀ ਲੰਘਿਆ ਵਾ ਤੇ ਮੈਂ ਉਹਦੇ ਵੱਲ ਨੂੰ ਹੱਥ ਕੀਤਾ, ਭਾਜੀ ਮੈਨੂੰ ਬਚਾਓ। ਮੈਂ ਚੀਕ ਮਾਰੀ ਆ, ਪਰ ਉਹਨਾਂ ਨੇ ਮੇਰੀ ਬਾਂਹ ਫੜ ਕੇ ਪਿੱਛੇ ਕਰ ਲਈ ਆ ਤੇ ਉਸ ਕਾਰ ਵਾਲੇ ਨੂੰ ਅਚਾਨਕ ਹੀ ਇੱਕਦਮ ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ, ਬੰਦੇ ਦੋ ਬੰਦੇ ਲੈ ਕੇ ਖੜੇ ਆ ਇੱਕ ਬੰਦੇ ਨੂੰ। ਉਹ ਬੇਰ ਸਾਹਿਬੋਂ ਆਪਣੀ ਜਨਾਨੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ। ਮੈਨੂੰ ਉਹ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨਿਹੰਗ ਸੀ ਉਹ ਭੱਜ ਗਏ ਆ।
ਤੇ ਮੇਰਾ ਪਲਾਟੀਨਾ ਸੌ ਇੱਕ ਸੌ ਦਸ ਸੀ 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 ਵਿੱਚ ਮੇਰੇ ਡਾਕੂਮੈਂਟ ਸੀ ਸਾਰੇ, ਆਧਾਰ card, PAN card, A T M ਤੇ ਪਰਸ ਮੇਰੇ 'ਚ ਪੰਦਰਾਂ ਸੌ ਰੁਪਈਆ ਸੀ ਤੇ ਮੋਬਾਇਲ ਮੇਰਾ ਸੀ ਸੈਮਸੰਗ ਦਾ, ਜਿਹੜਾ ਮਤਲਬ ਕਿ ਤੀਹ ਬੱਤੀ ਹਜ਼ਾਰ ਦਾ ਸੀ, ਉਹ ਵੀ ਕੱਢ ਕੇ ਲੈ ਗਏ ਆ।
ਮੋਟਰਸਾਈਕਲ ਕਿਹੜਾ ਸੀ ਤੁਹਾਡਾ? ਤੁਹਾਡੇ ਸਿਰ ਤੋਂ ਇਲਾਵਾ ਹੋਰ ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਹੀ ਉਹਨਾਂ ਨੇ ਸੱਟਾਂ ਮਾਰੀਆਂ ਜੀ, ਹੋਰ ਕਿਤੇ ਨਹੀਂ ਸੱਟਾਂ ਮਾਰੀਆਂ। ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਪੂਰਾ ਯਕੀਨ ਆ ਕਿ ਇਹ ਕਿਸੇ ਦੀ ਸਾਜ਼ਿਸ਼ ਰਚੀ ਗਈ ਆ, ਜੋ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਜੋ ਕਿ ਮੇਰੇ ਸਿਰ 'ਚ ਸੱਟਾਂ ਲਾਈਆਂ। ਜਿਹੜੇ ਚੋਰ ਹੁੰਦੇ ਨੇ ਨਾ, ਉਹ ਸਿਰ 'ਚ ਸੱਟਾਂ ਨਹੀਂ ਲਾਉਂਦੇ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਸੀ ਗੜਾਸੀਆਂ। ਉਹਨਾਂ ਨੇ ਮੇਰੇ ਸਿਰ 'ਚ ਸੱਟਾਂ ਲਾਈਆਂ ਵਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਹਾਲੇ ਕਿ ਮੈਨੂੰ ਲੱਗਦਾ ਉਹ ਮੈਨੂੰ ਮਾਰ ਕੇ ਸੱਟ ਗਏ ਆ। ਤੇ ਮੋਟਰਸਾਈਕਲ ਮੇਰਾ ਹਜੇ ਡੇਢ ਮਹੀਨਾ ਹੋਇਆ ਲਏ ਨੂੰ, ਨਵਾਂ ਫਾਈਨੈਂਸ ਤੇ ਲਿਆ ਵਾ, ਤੇ ਇਹ ਤਾਂ ਮੈਨੂੰ ਰੱਬ ਹੀ ਬਚਾ ਗਿਆ ਵਾ।
ਠੀਕ। ਤੁਹਾਡੀ ਕੋਈ ਰੰਜਿਸ਼ ਸੀ ਇਹਨਾਂ ਕੋਲ?
ਹਾਂਜੀ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਗੀ।
ਪੁਲਿਸ ਮੁਲਾਜ਼ਮ ਆਏ ਸੀ ਮੌਕੇ ਤੇ?
ਹਾਂਜੀ, ਪੁਲਿਸ ਮੁਲਾਜ਼ਮ ਉਦੋਂ ਅਹ, ਜਦੋਂ ਹਸਪੀਟਲ ਮੈਂ ਦਾਖਲ ਸੀ ਤੇ ਪਰਚਾ ਮੇਰਾ ਦਰਜ ਕਰਕੇ ਲਗਾਏ ਆ ਤੇ ਲਿਖ ਕੇ ਲਗਾਏ ਮੋਟਰਸਾਈਕਲ ਨੰਬਰ ਜਾਂ ਸਾਰਾ ਕੁਛ। ਕਹਿੰਦੇ ਸੀ ਅਸੀਂ ਭਾਲ ਕਰਾਂਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਫੜਨੇ ਚਾਹੀਦੇ ਆ। ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਮੈਨੂੰ ਮਿਲਣਾ ਚਾਹੀਦਾ ਵਾ। ਜੋ ਮੇਰੇ ਨਾਲ ਹਾਦਸਾ ਹੋਇਆ ਵਾ, ਉਹ ਮੈਨੂੰ ਦੱਸਣ ਕਿਹਨੇ ਕਰਾਇਆ ਵਾ।
ਇਹ ਸਾਡੇ ਨਾਲ ਗਿਆਨੀ ਜੀ ਸਰਜੀਤ ਸਿੰਘ ਜੀ ਗ੍ਰੰਥੀ ਨੇ ਸਾਡੇ ਕੋਲ ਗੁਰਦੁਆਰਾ ਸਾਹਿਬ। ਕੱਲ੍ਹ ਤਕਰੀਬਨ ਇਹ ਸਾਢੇ ਕੁ ਚਾਰ ਪੌਣੇ ਪੰਜ ਦੇ ਕਰੀਬ ਜਾਂਦੇ ਹੁੰਦੇ ਸੇਵਾ ਕਰਨ ਸਾਡੇ ਕੋਲ, ਮਹਾਰਾਜ ਦਾ ਪ੍ਰਕਾਸ਼ ਕਰਦੇ ਜਾ ਕੇ। ਇਹ ਪੁੱਡਾ ਕਲੋਨੀ ਤੋਂ ਥੋੜ੍ਹਾ ਪਿੱਛੇ ਜਿੱਥੇ ਕਿ ਹਜੀਰਾ ਬਣਿਆ ਹੋਇਆ ਨਾ, ਉੱਥੇ ਇਹਨਾਂ ਨੂੰ ਕੋਈ ਸਾਧੂ ਦੂਸਰੇ ਸੌਰੀ ਨਿਹੰਗ ਬਾਣੇ ਦੇ ਵਿੱਚ ਆਏ ਆ ਦੋ ਬੰਦੇ, ਉਹਨਾਂ ਨੇ ਇਹਨਾਂ ਦੇ ਗੜਾਸੀਆਂ ਮਾਰ ਕੇ, ਸੱਟਾਂ ਮਾਰ ਕੇ ਇਹਨਾਂ ਨੂੰ ਇਹਨਾਂ ਦਾ ਮੋਟਰਸਾਈਕਲ, ਮੋਬਾਈਲ, ਬਟੂਆ ਆਦਿ ਸਾਰੇ ਡਾਕੂਮੈਂਟ ਲੈ ਗਏ ਇਹਨਾਂ ਦੇ। ਉਹ ਆਪਦੇ ਵੱਲੋਂ ਤਾਂ ਇਹਨਾਂ ਨੂੰ ਮਾਰ ਕੇ ਸੁੱਟ ਕੇ ਗਏ ਆ। ਫਿਰ ਜੋ ਸਾਢੇ ਕੁ ਸੱਤ ਵਜੇ ਬੀਬੀ ਜੀ ਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਆਏ ਇੱਥੇ ਸਾਰੀ ਸੰਗਤ, ਤੇ ਉਦੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ। ਤੇ ਉਹ ਅਸੀਂ ਤੇ ਚਾਹੁੰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਦਾ ਮੋਟਰਸਾਈਕਲ ਉਹ ਬੰਦੇ ਫੜ ਕੇ ਦਵਾਇਆ ਜਾਵੇ। ਬਹੁਤ ਗਰੀਬ ਨੇ, ਅੱਗੇ ਇਹਨਾਂ ਫਾਈਨੈਂਸ ਤੇ ਮੋਟਰਸਾਈਕਲ ਲਿਆ, ਦੁਬਾਰਾ ਲੈਣਾ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਵਾ। ਸੋ ਅਸੀਂ ਕਹਿੰਦੇ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਹਰ ਤਰ੍ਹਾਂ ਦੀ, ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਕੋਲ ਕੱਲ੍ਹ ਸਵੇਰੇ ਛੇ ਕੁ ਵਜੇ ਨਾ ਇੱਕ ਪੇਸ਼ੈਂਟ ਆਇਆ, ਸੁਰਜੀਤ ਸਿੰਘ, ਜਿਹੜਾ ਨਲ ਪਿੰਡ ਦਾ ਰਹਿਣ ਵਾਲਾ ਹੈ। ਇਹ ਤਕਰੀਬਨ ਛੇ ਕੁ ਵਜੇ ਨਾ ਇਹਦੇ ਨਾਲ ਲੁੱਟ ਖੋਹ ਹੋਈ ਹੈ। ਇਹ ਇੱਕ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਸੁਲਤਾਨਪੁਰ ਲੋਧੀ। ਇਹਨਾਂ ਦੀ ਜੋ ਐਮ ਐਲ ਆਰ ਹੈ, ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਟ ਦਿੱਤੀ ਗਈ ਹੈ ਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ। ਫਿਲਹਾਲ ਸਾਡੇ ਕੋਲ ਜਿਹੜਾ ਪੇਸ਼ੈਂਟ ਹੈ, ਉਹ ਅੰਡਰ ਆਬਜ਼ਰਵੇਸ਼ਨ ਐਡਮਿਟ।